KURRENT 13 NEWS ਤੁਹਾਡਾ ਸਵਾਗਤ ਕਰਦਾ ਹੈ। ਮਾਨਯੋਗ ਮੰਤਰੀ ਪੰਜਾਬ ਵੱਲੋਂ ਨਸ਼ਿਆਂ ਦੇ ਬਰਖਲਾਫ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਮਾਨਯੋਗ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਅਨੁਸਾਰ ਸਤਿੰਦਰ ਸਿੰਘ ਜੀ ਆਈਪੀਐਸ, ਡੀਆਈਜੀ ਬਾਰਡਰ ਰੇਂਜ ਅੰਮ੍ਰਿਤਸਰ ਅਤੇ ਮਨਿੰਦਰ ਸਿੰਘ ਜੀ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਅੰਮ੍ਰਿਤਸਰ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਰਦਾਰ ਹਰਜਿੰਦਰ ਸਿੰਘ ਜੀ ਗਿੱਲ ਕਪਤਾਨ ਜੀ ਦੀ ਅਗਵਾਈ ਹੇਠ ਥਾਣਾ ਘਰਿੰਡਾ ਦੇ ਐਸਐਚਓ ਅਮਨਦੀਪ ਸਿੰਘ ਜੀ ਅਤੇ ਥਾਣਾ ਰਮਦਾਸ ਜੀ ਦੀ ਵੱਡੀ ਸਫਲਤਾ ਹਾਸਲ ਕੀਤੀ। ਵੱਖ-ਵੱਖ ਮਾਮਲਿਆਂ 'ਚ ਚਾਰ ਕਿੱਲੋ ਪੰਜ ਸੌ ਚੁਤਾਲੀ ਗ੍ਰਾਮ ਹੈਰੋਇਨ, ਇੱਕ ਸਿਆਜ ਗੱਡੀ ਅਤੇ ਛੇ ਮੋਬਾਈਲ ਫੋਨਾਂ ਸਮੇਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਸਫਲਤਾ ਹਾਸਲ ਕੀਤੀ ਗਈ। ਸੋ ਸ਼੍ਰੀ ਲਖਵਿੰਦਰ ਸਿੰਘ ਜੀ ਡੀਐਸਪੀ ਅਟਾਰੀ ਦੀ ਅਗਵਾਈ ਹੇਠ ਮੁੱਖ ਅਫਸਰ ਥਾਣਾ ਘਰਿੰਡਾ ਅਮਨਦੀਪ ਸਿੰਘ ਜੀ ਵੱਲੋਂ ਪੁਲਿਸ ਪਾਰਟੀ ਸਮੇਤ ਮੋੜ ਪਿੰਡ ਪੱਧਰੀ ਚੌਕ ਅੱਡਾ ਘਰਿੰਡਾ ਵਿਖੇ ਨਾਕਾਬੰਦੀ ਇੱਕ ਸ਼ੱਕੀ ਮਰੂਤੀ ਸੁਜ਼ੂਕੀ ਸਿਆਜ਼ ਗੱਡੀ ਨੰਬਰ P B zero ਦਸ G Q ਅੱਠ ਹਜ਼ਾਰ ਅੱਠ, ਜਿਸ ਵਿੱਚ ਤਿੰਨ ਵਿਅਕਤੀ ਸਵਾਰ ਸਨ, ਆਉਂਦੇ ਦਿਖਾਈ ਦਿੱਤੇ ਤਾਂ ਉਹਨਾਂ ਦੀ ਰੋਕ ਉਹਨਾਂ ਨੂੰ ਰੋਕ ਕੇ ਉਹਨਾਂ ਦਾ ਨਾਮ ਪਤਾ ਪੁੱਛਿਆ ਗਿਆ। ਉਹਨਾਂ ਦਾ ਨਾਮ ਹਰਪ੍ਰੀਤ ਸਿੰਘ ਉਰਫ ਹਣੀ, ਪੁੱਤਰ ਹਰਬੰਸ ਸਿੰਘ, ਵਾਸੀ ਮਕਾਨ ਨੰਬਰ ਤਿੰਨ ਸੌ ਅਠਾਈ, ਨੰਬਰ ਛੇ, ਬਸੰਤ ਨਗਰ, ਨੇੜੇ ਹੋਰੀਜਨ ਸਕੂਲ, ਸ਼ਿਮਲਾਪੁਰੀ, ਥਾਣਾ ਡੱਬ, ਲੁਧਿਆਣਾ। ਜਸ਼ਨਦੀਪ ਸਿੰਘ ਉਰਫ ਜਸ਼ਨ, ਪੁੱਤਰ ਪੂਰਨ ਸਿੰਘ, ਵਾਸੀ ਮੋਧੇ, ਥਾਣਾ ਘਰਿੰਡਾ, ਜ਼ਿਲ੍ਹਾ ਅੰਮ੍ਰਿਤਸਰ। ਆਕਾਸ਼ਦੀਪ ਉਰਫ ਆਕਾਸ਼, ਪੁੱਤਰ ਸੁਖਦੇਵ ਸਿੰਘ, ਵਾਸੀ ਮੋਧੇ ਘਰਿੰਡਾ, ਹਾਲ ਵਾਸੀ ਖਾਪੜਖੇੜੀ ਰੋਡ ਤੇ ਗੁਰੂ ਕੀ ਵਡਾਲੀ, ਥਾਣਾ ਛੇਹਰਟਾ, ਅੰਮ੍ਰਿਤਸਰ ਜੀ। ਦੱਸਿਆ ਕਿ ਗੱਡੀ ਦੀ ਤਲਾਸ਼ੀ ਦੌਰਾਨ ਤਲਾਸ਼ੀ ਕਰਨ ਦੇ ਉਕਤ ਤਿੰਨ ਕਿਲੋ ਹੈਰੋਇਨ ਬਰਾਮਦ ਹੋਈ, ਜਿਸ ਤੇ ਉਕਤ ਹਰਪ੍ਰੀਤ ਸਿੰਘ ਜੀ ਹਰ ਹਣੀ, ਜਸ਼ਨਪ੍ਰੀਤ ਸਿੰਘ ਉਰਫ ਜਸ਼ਨ ਅਤੇ ਆਕਾਸ਼ਦੀਪ ਸਿੰਘ ਉਰਫ ਆਕਾਸ਼ ਨੂੰ ਤਿੰਨ ਕਿਲੋਗ੍ਰਾਮ ਹੈਰੋਇਨ ਅਤੇ ਇੱਕ ਸਿਆਜ ਗੱਡੀ ਸਮੇਤ ਗ੍ਰਿਫਤਾਰ ਕਰਕੇ ਥਾਣਾ ਘਰਿੰਡਾ ਵਿਖੇ ਛੱਬੀ ਤਿੰਨ ਦੋ ਹਜ਼ਾਰ ਪੰਜੀ ਨੂੰ ਇੱਕੀ ਸੀ, ਪੱਚੀ ਸੀ, ਉਨੱਤੀ ਸੀ, ਇਕਾਹਠ ਸੀ, ਪਚਾਸੀ ਸੀ ਐਨਡੀਪੀਐਸ ਐਕਟ ਤਹਿਤ ਦਰਜ ਕਰਕੇ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਥਾਣਾ ਘਰਿੰਡਾ ਦੇ ਐਸਐਚਓ ਅਮਨਦੀਪ ਸਿੰਘ ਜੀ ਵੱਲੋਂ ਇਹਨਾਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਿੱਤਾ ਜਾਵੇਗਾ ਅਤੇ ਹੋਰ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ ਅਤੇ ਇਹਨਾਂ ਦੇ ਬੈਕਵਰਡ ਅਤੇ ਫਾਰਵਰਡ ਲਿੰਕ ਦਾ ਪਤਾ ਕਰਕੇ ਕੋਲੋਂ ਹੋਰ ਬਰਾਮਦਗੀ ਕੀਤੀ ਜਾਏਗੀ। ਰਿਕਵਰੀ ਚਾਰ ਕਿੱਲੋ ਪੰਜ ਸੌ ਚੁਤਾਲੀ ਗ੍ਰਾਮ ਹੈਰੋਇਨ, ਇੱਕ ਸਿਆਜ ਗੱਡੀ, ਛੇ ਮੋਬਾਈਲ। ਧੰਨਵਾਦ।